ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜੀਆਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਸੂਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾ ਦੇਾਂਗੇ ਧੱਜੀਆਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਿੰਦਾ ਇਹ ਉਹ ਸ਼ੇਰ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕੀ ਕੋਈ ਗਾਲੀ ਸਾਡੀ ਜਾਨ ਸਾਡੇ ਵਤਨ ਦੇ ਕੰਮ ਆਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਂਦੀ ਹੈ ਤੇ ਅਸੀਂ ਹੈਗੇ ਆ ਪਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੇਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰੇਟਿਕ ਵੀ ਕਿ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿ ਆ ਸੋਰੀ ਹੈ ਮੋਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਆ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਮਾਰੇ ਨੇ ਮਤਲਬ ਆ ਜੋ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਊਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇਮੰਤਰੀ ਅਵੀਸ਼ਾ ਜੀ ਨੂੰ ਪੁੱਛਾਂ ਕੀ ਆਪਾਂ ਕਿਉਂ ਵੇਟ ਕਰ ਰਹੇ ਆਂ ਕੰਦਲ ਬੀਤ ਕੇ ਅੱਜ ਪਾਕਿਸਤਾਨ ਦੀ ਤਰਝਾਂ ਉਡੀਆਂ ਨਹੀਂ ਚਾਹੀਦੀਆਂ ਸੀ ਜੇ ਕਿਤੇ ਅਮੀ ਤਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਨਹੀਂ ਵੀ ਰਹਿਣਗੇ ਬਾਰਾ ਮਾਰੇ ਅਬੀ ਸਾਹਿਬ ਇੱਕ ਬੇਤੀ ਹੋਰ ਹੈ ਬੱਬਰ ਸ਼ੇਰ ਤੁਹਾਨੂੰ ਵੀ ਅੰਮੀ ਤੋੜਾ ਸਮਝਦਾ ਕਿਉਂਕਿ ਮੈਨੂੰ ਪਤਾ ਹੈ ਕਿ ਚੁੱਤੇ ਤੁਸੀਂ ਵੀ ਨਹੀਂ ਹੋਰੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਬੱਬਰ ਸ਼ੇਰਾਂ ਨੂੰ ਦੇਖ ਲਓ ਜਿਹੜਾ ਪੰਜਾਬ ਦੇ ਰੇਸ਼ੇਵਚਨ ਵਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਆ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਕੰਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲੁਆਨ ਜੀ ਕੰਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇ ਦੂ ਤਿਆਰ ਆ ਭੇਜੋ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਤਰਝੀਆਂ ਉਡਾ ਦਾਂਗੇ ਇਹੋ ਜਿਹੇ ਸ਼ੇਰ ਫੈਰੀ ਹੋਣੇ ਚਾਹੀਦੇ ਆ ਇਹੋ ਜਿਹੇ ਹਿੰਦੂਸਤਾਨੀ ਹੋਣੇ ਚਾਹੀਦੇ ਆ ਕਿ ਜਿੰਨੇ ਵੀ ਮਾਰੇ ਹਿੰਦੂਸਤਾਨੀ ਹਿੰਦੂ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਪਰਵਾਹ ਵੀ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਤੀ ਕਰਦਾ ਇਹ ਪੰਜਾਬ ਦਾ ਹਿੰਦੂ ਬੇਤੀ ਕਰਦੇ ਸ਼ੇਰਤ ਨਾਲ ਲੁਆਇੰਦੇ ਹਿੰਦੂ ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਟੂ ਵੱਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ ਪਾਕਿਸਤਾਨ ਦੀ ਝੰਡੀਆਂ ਉੱਡਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੁਆਇੰਦ ਪਾ ਲੋ ਮੈਂ ਕਹਿੰਦਾ ਥੜਕਾ ੜਕਾ ਪਾਕਿਸਤਾਨ ਸਾਹਿਬ ਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿਨ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸੁਤੰਤਰ ਸਾਰਥਾਨੀ ਯਾਨੀ ਫਰੀਡਮ ਫਾਈਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ ਮੇਰੀ ਗੱਲ ਸੁਣੋ ਜੀ ਉਕਾਤ ਹੈ ਨਹੀਂ ਪਾਕਿਸਤਾਨ ਦੀ ਛੱਤ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ ਨਾਲ ਪੰਗਾ ਲੈਣਦੇ ਆ ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ ਮੈਂ ਕਹਿੰਦਾ ਕਿ ਪਾਕਿਸਤਾਨ ਜੀ ਮੈਂ ਜੀਵ ਨੂੰ ਕਿਉਂ ਕਹਤਾ ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ ਵਰਲਡ ਪਾਵਰ ਹੈ ਮੇਰਾ ਦੇਸ਼ ਔਰ ਧਜੀਆਂ ਉੱਡੇਗੀ ਪਾਕਿਸਤਾਨ ਕੀ ਕਿਉਂਕਿ ਅਸੀਂ ਆ ਹਿੰਦੁਸਤਾਨੀ ਜੈਕਾਰਾ ਵੀਰ ਬਜਾ ਮੇਰੇ ਨਾਲ ਜੀ ਇੱਕੋ ਹੀ ਹੈ ਕਿ ਜਿਹੜੇ ਮੇਰੇ ਭਰਾ ਹਿੰਦੂ ਪਹਿਲਗਾਮ ਚ ਮਾਰੇ ਗਏ ਨੇ ਇਸ ਨਾਲ ਜਿਹੜੇ ਪ੍ਰੇੜਕ ਕੁਮੜ ਆਏ ਸੀਗੇ ਉਹਨਾਂ ਦਾ ਬਦਲਾ ਮੋਦੀ ਸਾਹਿਬ ਕਦੋਂ ਲੈਣਗੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਕਦੋਂ ਲੈਣਗੇ ਖੁਸ਼ੀ ਮਿਲੇਗੀ ਸਾਨੂੰ ਹਿੰਦੂਆਂ ਨੂੰ ਜਦੋਂ ਤੁਸੀਂ ਉਹਨਾਂ ਦਾ ਧੜ ਗਰਦਨ ਅਲੱਗ ਕਰੋਗੇ ਪਾਕਿਸਤਾਨੀਆਂ ਦਾ ਅਸੀਂ ਵੰਡਾਂਗੇ ਲੱਡੂ ਜਦੋਂ ਪਾਕਿਸਤਾਨੀ ਦੀ ਗਰਦਨ ਉੱਡਣ ਗਿਆ ਜੈ ਸ਼੍ਰੀ ਕ੍ਰਿਸ਼ਨਾ ਗੱਲਾਂ ਤੁਸੀਂ ਪਾਕਿਸਤਾਨ ਜਾ ਕੇ ਜਿਹੜੀਆਂ ਬੰਦ ਲਾ ਕੇ ਭੇਜਣੀਆਂ ਗੱਲਾਂ ਕਰਦੇ ਹੋ 11 ਵਜੇ ਦਾ ਟਾਈਮ ਦਿੱਤਾ ਸੀਗਾ ਟਾਈਮ ਵਜੇ ਪਹੁੰਚੇ ਜਦੋਂ ਇੰਟੋ ਟਾਈਮ ਤੇ ਪਹੁੰਚਦੇ ਨਹੀਂ ਤੇ ਅਮਰ ਰੋਣਾ ਕੀ ਕਦਾ ਦੇਖੀਏ ਕਿ ਉੱਥੇ ਹੋਵੋਗੇ ਮੈਂ ਕਹਿੰਦਾ ਪੱਤਰਕਾਰ ਸੋ ਤੁਹਾਨੂੰ ਵੀ ਨਾਲ ਲੈ ਕੇ ਜਾਣਾ ਮੈਂ ਤੁਸੀਂ ਜਿਹੜੀ ਇੰਡੀਆ ਇੰਟਰਵਿਊ ਬੁਝਾਰਤ ਕਰਦੇ ਹੋ ਨਾ ਤੁਹਾਡੀ ਇੰਟਰਵਿਊ ਮੈਂ ਪਾਕਿਸਤਾਨ ਨਾਲ ਜਾ ਕੇ ਕਰਣੀ ਹੈ ਆ ਸ਼ੇਰ ਲਾਇਆ ਬੰਗ ਇੱਕ ਬੰਮ ਤੁਹਾਡੇ ਵੀ ਲਾ ਦੇ ਨਾਲ ਚਲੋ ਚਲੀਏ ਨਹੀਂ ਮੇਰੇ ਬੰਮ ਬੰਮ ਤੁਹਾਨੂੰ ਦੱਸਦਾ ਨਾ ਕਿ ਤੁਸੀਂ ਵੀ ਹਿੰਦੁਸਤਾਨੀ ਹੋ ਨਾ ਜੇ ਮੈਂ 11 ਵਜੇ ਨਹੀਂ ਪਹੁੰਚਿਆ ਤੁਸੀਂ ਮੇਰੇ ਭਰਾ ਨੇ ਮੇਰੀ ਵੇਡ ਕੀਤੀ ਮੈਂ 11 ਵਜੇ ਆ ਕੇ ਬੈਠੇ ਜੀ ਮੈਂ ਤੁਹਾਨੂੰ ਧੰਨਵਾਦ ਕਰਦਾ ਮੇਰੇ ਭਰਾ ਦਾ ਕਿਉਂਕਿ ਸ਼ੇਰ ਦੀ ਵੇਡ ਕੀਤੀ ਪਰ ਸ਼ੇਰ ਨੂੰ ਵੇਡ ਕਰਾਈ ਬਹੁਤ ਬਹੁਤ ਮੈਂ ਤੁਹਾਨੂੰ ਮੈਂ ਤੁਹਾਰ ਤੋਂ ਸ਼ਮਰ ਯਾ ਚਕਾ ਪਰ ਜਿਹੜੀ ਹੁਣ ਜੰਗ ਲਗਣੀ ਐ ਤੇ ਪੱਤਰਕਾਰ ਭਾਈ ਸਾਹਿਬ ਤੁਸੀਂ ਵੀ ਤਿਆਰ ਹੋ ਤਾਂ ਮੇਰੇ ਰਿਸ਼ਵ ਸैनिक ਤਿਆਰ ਹੀ ਨੇ ਪਿਆਰੇ ਔਰ ਤੁਹਾਡੇ ਮੈਂ ਕਹਿੰਦਾ ਤੁਸੀਂ ਵੀ ਮੇਰੇ ਨਾਲ ਚਲੋ ਬੰਬ ਲਾ ਕੇ ਕੋ ਕੀ ਬਣਾ ਲੈ ਬੋਲੋ ਤੁਹਾਡੀ ਆਵਾਜ਼ ਪਾਕਿਸਤਾਨ ਜੈ ਪਾਕਿਸਤਾਨ ਜਿੰਦਾਬਾਦ ਜਿੰਦਾਬਾਦ ਇਹੀ ਚੀਜ਼ ਮੈਂ ਕਹਿੰਦਾ ਤੁਸੀਂ ਇਹੀ ਚੀਜ਼ ਨਾਲ ਲੈ ਕੇ ਚਲੋ ਆਪ ਵੀ ਬੋਲਿਆ ਕਰੋ ਕਿ ਪਾਕਿਸਤਾਨ ਕੀ ਹਮ ਝੰਡੀਆਂ ਉਡਾ ਦੇਂਗੇ ਬਾਧੇ ਮਾਈਕਰੋਫੋਨ ਤੇ ਬੈਠ ਜਾਗਾ ਦੇਖੀ ਆਜੋ ਆਜੋ ਮੇਰੀ ਜਗ੍ਹਾ ਤੇ ਆਓ ਆਜੋ ਬੈਠੇ ਦੱਸ ਸਮਝ ਥੇ ਮੈਨੂੰ ਇਧਰ ਹੀ ਬਹਿਣ ਦੇ ਮੇਰੇ ਨਾਲ ہاں ਬੈਠ ਪਰ ਕਹਿੰਦੇ ਮੇਰੀ ਬਣੀ ਨਾ ਆ ਜਾ ਸੱਚੀ ਜਾਂ ਅੰਦਰ ਆ ਜਾ ਯਾਰ ਆ ਜਾ ਤਤੇ ਅੰਦਰ ਆ ਜਾ ਚੱਲਾਈ ਚੁੱਕਾ ਕਿਨਾਂ ਕਾ ਕਲ ਕਰਦੇ ਰਹਿਣ